ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਆਪਾਂ ਪੰਜ ਗਾਵਾਂ ਦੀ ਵੀਡੀਓ ਸਾਂਝੀ ਕਰਨੀ ਹੈਗੀ। ਟੌਪ ਕਲਾਸ ਨਗੀਨੀ ਆ ਬਾਈ ਕੋਲੇ, ਦੋ ਤਾਂ ਤਿੰਨ ਤਾਂ ਵੱਛੀਆਂ ਤੁਹਾਨੂੰ ਮਿਲਣਗੀਆਂ, ਛੇ ਪਸ਼ੂ ਹੈ, ਛੇਆਂ ਵਿੱਚੋਂ ਤਿੰਨ ਤੁਹਾਨੂੰ ਗਾਂ ਮਿਲਣਗੀਆਂ। ਸਾਹਮਣੇ ਤੁਸੀਂ ਕੁਆਲਿਟੀਆਂ ਗਾਂ ਜਿਹੜੀ ਗਾਵਾਂ ਦੀ ਉਹ ਚੈੱਕ ਕਰ ਲਓ। ਪਲੂਣ ਵਹਿੜ ਹੈ, ਸੂਣ ਵਾਲੀ ਹੈਗੀ। ਤੇ ਇੱਧਰ ਇਹਦੇ ਨਾਲ ਤੁਹਾਨੂੰ ਜਿਹੜੀ ਖੀਰੀ ਵੱਛੀ, ਠੀਕ ਹੈ, ਇਹ ਬਾਈ ਨੇ ਵੇਚਣੀ ਹੈਗੀ। ਤੇ ਇਹਦੇ ਨਾਲ ਇੱਕ ਇੱਧਰ ਐਚਐਫ ਨਸਲ ਦੀ ਖੀਰੀ ਵੱਛੀ ਇਹ ਖੜੀ ਹੈਗੀ। ਇੱਧਰ ਗਾਂ, ਦੋ ਗਾਵਾਂ ਇੱਧਰ, ਇੱਕ ਕਾਲੇ ਰੰਗ ਚ ਆ, ਦੋ ਮਤਲਬ ਥੋੜਾ ਕ੍ਰੋਸ ਚ ਨੇ, ਇਹ ਗੱਭਣ ਗਾਵਾਂ ਤੇ ਇੱਕ ਤੁਹਾਨੂੰ ਇੱਧਰ ਛੋਟੀ ਵੱਛੀ ਆ, ਲਗਭਗ 4-5 ਮਹੀਨੇ ਦੀ।
ਹਾਂ, 4-5।
4-5 ਮਹੀਨੇ। ਮੁੱਲ ਜਾਇਜ਼ ਜਿਹੇ ਹੋਣਗੇ ਤੇ ਬਾਕੀ ਬਾਈ ਨਾਲ ਗੱਲਬਾਤ ਕਰਾਉਣੇ। ਤੇ ਜੇਕਰ ਚੈਨਲ ਤੇ ਪਹਿਲੀ ਵਾਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੋਰ ਵੀਰੇ ਕਾਲੇ, ਕੀ ਹਾਲ ਚਾਲ ਹੈ?
ਬਾਈ ਠੀਕ ਹੈ ਬਾਈ।
ਕਿੱਧਰ ਵਗ ਗਏ ਇੰਨਾ ਟਾਈਮ? ਬੜੇ ਲੰਬੇ ਸਮੇਂ ਬਾਅਦ ਵੀਡੀਓ ਫੋਨ ਕਰਿਆ ਅੱਜ।
ਬਸ ਥੋੜਾ ਜਿਹਾ ਇੱਕ ਦੋ ਕੰਮ ਲਿਆਉਂਦਾ ਸੀ, ਉਹ ਘਰੇ ਵਿਕ ਜਾਂਦੀਆਂ ਸੀਗੀਆਂ।
ਮੈਨੂੰ ਲੱਗਦਾ ਵੀ ਨਵਾਂ ਨਵਾਂ ਪੰਚਾਇਤ ਮੈਂਬਰ ਬਣਿਆ ਹੋਇਆ ਇਹ ਬਾਈ, ਤਾਂ ਵੀ ਕੰਮ ਉਲਝ ਗਿਆ ਨਾ।
ਹਾਂ ਬਸ ਹਾਂ, ਥੋੜਾ ਜਿਹਾ ਤਾਂ ਹੀ ਆ।
ਠੀਕ ਆ, ਨਾਮ ਤੇ ਐਡਰੈਸ ਬੋਲ ਦਈਏ।
ਨਾਮ ਇਕਬਾਲ ਸਿੰਘ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ, ਮੋਬਾਈਲ ਨੰਬਰ?
77107 37100 ਜੀ।
77107 37 ਠੀਕ ਆ, ਨੈਣੇਵਾਲ ਪਿੰਡ ਆ, ਨੇੜੇ ਭਦੌੜ ਸ਼ਹਿਰ ਆ।
37100 ਜੀ। ਹਾਂ, ਸੈਨਾ ਭਦੌੜ ਨੇ।
ਜਿਵੇਂ ਇਹਨੂੰ ਇੱਧਰ ਨੂੰ ਮਾੜਾ ਮੂੰਹ ਜਿਹਾ ਕਰ ਲਓ ਵੱਛੀ ਦਾ। ਇਹ ਵਹਿੜ ਆਈ ਨਾ ਆਪਣੇ ਕੋਲੇ?
ਹਾਂ ਜੀ।
ਕੀ ਗੱਲਬਾਤ ਹੈ ਇਹਦੀ?
ਇਹ ਦੋ ਦੰਦ ਵੱਛੀ ਆ ਜੀ, 20 ਦਿਨ ਪਏ ਸੂਣ ਦੇ ਵੀਰੇ।
ਦੰਦੋਂ ਦੋ ਦੰਦ ਹੈ, 20 ਦਿਨ ਹਜੇ ਸੂਣ ਦੇ ਬਾਕੀ ਪਏ, ਪਲੂਣ ਵਹਿੜ ਹੈ ਜੀ ਨਾ।
ਦੰਦ ਦੰਦ ਦਿਖਾ ਦਈਏ ਵੀਰੇ?
ਚਲੋ ਕੋਈ ਨਹੀਂ, ਫਿਰ ਜਿਹੜਾ ਭਰਾ ਖਰੀਦੂਗਾ ਉਹ ਆ ਕੇ ਮੌਕੇ ਬਾਕੀ ਹੁਣ ਜੇ ਤੁਸੀਂ ਕਿਹੜਾ ਝੂਠ ਮਾਰਨਾ ਹੈਗਾ, ਪੰਚਾਇਤ ਮੈਂਬਰ ਹੋ ਤੁਸੀਂ ਤਾਂ।
ਹਾਂ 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 ਦੋ ਦੰਦ ਆ। ਨਹੀਂ ਨਹੀਂ ਵੀਰੇ, ਆਪਾਂ ਕਿਹੜਾ
ਤੇ ਬਾਕੀ ਕੁਆਲਿਟੀ ਚੈੱਕ ਕਰ ਲਓ ਵਹਿੜ ਦੀ ਜੀ। ਕੱਦ ਕਾਠ, ਬੇਲ ਬੂਲ, ਵਹਿੜ ਥਾਂ ਤੋਂ ਦੇਖੋ ਜੀ, ਹਨਾ, ਦੇਖੋ ਚੰਗੀ ਜੀ ਆ, ਉਹਦੀ ਤਾਰੀਫ ਕਰਨੀ ਬਣਦੀ ਆ।
ਕੁਆਲਿਟੀ।
ਹੁਣ ਇਹਦੀ ਤਾਰੀਫ ਨਹੀਂ
20 ਦਿਨ ਪਿਆ ਬਾਈ ਵੱਛੀ ਤੇ ਟੀਕੇ ਬਹੁਤ ਚੰਗੇ ਦੇ ਬਾਈ।
ਹਾਂ। ਐ ਘੁਮਾ ਕੇ ਲਾਈ ਇੱਧਰ ਨੂੰ ਮਾੜਾ ਜਿਹਾ, ਦੇਖ ਲਵਾ ਦਈਏ।
ਵੱਛੀ ਦਾ ਟੌਪ ਕੁਆਲਿਟੀ ਹੈ ਬਾਈ।
ਇੱਥੇ ਇੱਥੇ ਰੋਕ ਲਾ, ਇੱਥੇ ਰੋਕ ਲਈ ਮਾੜਾ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਦੰਦੋਂ ਦੋ ਦੰਦ ਹੈ ਇਹ। ਠੀਕ ਆ, ਠੀਕ ਆ, ਲਿਆ ਵੀਰੇ ਲਿਆ, ਕੋਈ ਹੌਲੀ ਹੌਲੀ ਤੋਰ ਲਾ ਮਾੜਾ। ਥੋੜੀ ਪਲੂਣ ਕਰਕੇ ਕਾਹਲ ਕਰਦੀ ਆ ਅੰਦਰ ਦੀ। ਇੱਥੋਂ ਕਵੈਣੀ ਸਾਈਡ ਤੋਂ ਦੇਖੋ ਜੀ ਥਣ, ਮਗਰੋਂ ਦੇਖੋ ਅੱਡਰ ਦੀ ਕੁਆਲਿਟੀ, ਚਾਰ ਥਣ, ਪੰਜਵੀਂ ਛੇਵੀਂ ਤੁਹਾਨੂੰ ਫੋਟ ਛਾਂ ਨਹੀਂ ਮਿਲੂਗੀ। ਤੇ ਬੈੱਡ ਬੁੱਡ ਵਹਿੜ ਦਾ ਸੰਭੀ ਬੜੀ ਚੰਗੀ ਹੈ। ਲੈ ਇੱਥੋਂ ਨਿਗਾਹ ਮਾਰੋ, ਚਾਰ ਥਣ ਹੈ, ਫੋਟ ਛਾਂ ਤੁਹਾਨੂੰ ਪੂਰਾ ਨਹੀਂ ਮਿਲਦਾ।
ਗਹਿ ਗਹਿ ਤੇ ਥਣ ਲੱਗਿਆ ਬਾਈ।
ਹਜੇ 20 ਦਿਨ ਦੀ ਕੱਚੀ ਪਈ ਹੈ।
20 ਦਿਨ ਦੀ, ਦੁੱਧ ਦੇਣਾ ਪਿਆ ਵੱਛੀ ਨੇ 24-25 ਕਿਲੋ ਬਾਈ ਪਹਿਲਾਂ ਨੇ। ਠੰਡੀ ਸੀਲ ਲੈ।
ਕੋਈ ਦਿੱਕਤ ਨਹੀਂ ਹੈ?
ਨਾ ਨਾ, ਕੋਈ ਦਿੱਕਤ ਨਹੀਂ ਬਾਈ।
ਇੱਥੋਂ ਨਿਗਾਹ ਮਾਰ ਲਓ ਜੀ, ਚੰਗੀ ਵਹਿੜ, ਦੋ ਦੰਦ ਦੰਦੋਂ। ਤੇ ਵੀਰੇ ਫਿਰ ਇਹਦਾ ਮੁੱਲ ਨਾ ਜੇ ਕਿਵੇਂ ਕਿ ਵਿੱਚ ਕਰ?
ਮੁੱਲ ਬਾਈ ਫੋਨ ਤੇ ਕਰਾਂਗੇ, ਕਈ ਵਾਰੀ ਕੋਈ ਨਾ ਵੇਚਣ ਵਾਲਾ ਲੈ ਜਾਂਦਾਗਾ ਤਾਂ ਨਾ ਕਰਦੇ ਆ। ਵੀ ਚਲ ਫੋਨ ਤੇ ਨਾ।
ਠੀਕ ਹੈ। ਬਾਕੀ ਉਹ ਵੀ ਪੜਦਾ ਹੁੰਦਾ
ਹਾਂ, ਪੜਦਾ ਹੁੰਦਾ ਨਾ ਵੀ ਕਿਹਨੂੰ ਕਿਵੇਂ ਵੇਚਣਾ ਕਿਹਨੂੰ।
ਠੀਕ ਹੈ ਜੀ। ਦੰਦੋਂ ਦੋ ਦੰਦ ਵਹਿੜਾ ਜੀ, ਲੈ ਨਿਗਾਹ ਮਾਰ ਲਓ, ਟੌਪ ਕਲਾਸ।
ਥਣ ਦੇਖ ਬਾਈ, ਚਾਰੇ ਥਣ ਪੀੜ੍ਹੀ ਦੇ ਪਾਵੇ ਅੱਗੇ, ਚਾਰੇ ਕੱਲੇ ਕੱਲੇ ਦੇ ਇੱਧਰ।
ਚਾਰੇ ਥਣ ਹੀ ਆ।
ਗਿੱਠ ਗਿੱਠ ਤੇ ਆ, ਫੋੜ ਸਾਂਖ ਵੀ ਨਹੀਂ ਭੁਰਾ ਦੇ, ਗੁਲਾਬੀ ਥਣ ਆ ਵੱਛੀ ਦੇ।
ਗੁਲਾਬੀ ਨਾ?
ਹਾਂ।
ਜਿਵੇਂ ਮਿਣ ਕੇ ਲਾਇਆ ਹੁੰਦਾ ਰੱਬ ਨੇ, ਐਂ ਲੱਗੇ।
ਹਾਂ ਹਾਂ, ਚਾਰੇ ਬਾਈ।
ਤੇ ਅੱਗੇ ਆ ਉਹ ਜਿਵੇਂ ਕਹਿੰਦੇ ਇੱਕ ਤੋਂ ਇੱਕ ਵੱਧ ਕੇ ਆ।
ਕਬੂਤਰ ਦਾ ਬੱਚਾ ਬਾਈ ਇਹ।
ਕਬੂਤਰ ਦਾ ਬੱਚਾ ਹੀ ਆ ਨਾ।
ਕਬੂਤਰ ਦਾ ਬੱਚਾ ਇਹ।
ਵੱਛੀ ਕਿੰਨੀ ਕੁ ਉਮਰ ਦੀ ਹੈ?
ਇਹ ਖੀਰੀ ਵੱਛੀ ਆ ਬਾਈ।
ਜਾਨੀ ਖੀਰੀ ਮੰਨ ਲਓ, ਉਮਰ ਜਿੰਨੀ ਮਰਜ਼ੀ ਮੰਨ ਲਓ ਵੀਰੇ ਆਪਾਂ, ਕਿਉਂਕਿ ਆਪਣੀ ਤਾਂ ਲੇਤੀ ਵੀ ਆਪਣੀ ਤਾਂ।
ਹਾਂ ਹਾਂ ਹਾਂ, ਉਮਰ ਦੇ ਨਹੀਂ ਮਰਜ਼ੀ ਮੈਂ ਖੀਰੀ ਬੱਚਾ। ਹਾਂ ਹਾਂ ਹਾਂ, ਇਹ ਬਾਈ ਟੀਕੇ ਬਹੁਤ ਮਹਿੰਗੇ ਟੀਕੇ ਦੇ ਆ ਬਾਈ।
ਠੀਕ ਆ। ਥਣ ਚਾਰ ਹੀ ਮਿਲਣਗੇ, ਥਣ ਚਾਰ ਹੀ ਆ।
ਇਹਦੀ ਮਾਂ ਨੇ 45 ਕਿਲੋ ਤੋਂ ਦਿੱਤਾ ਇਹਦੀ ਮਾਂ ਨੇ ਬਾਈ। ਚਾਰੇ ਥਣ ਪੂਰਾ ਫੋੜ ਸਾਂਖ ਨੇ ਇਹਦੇ।
ਠੀਕ ਆ, ਚਾਰ ਥਣ ਹੈ ਤੇ ਦੰਦੋਂ ਖੀਰੀ ਆ।
ਫਾਰਮ ਦੀ ਹੈ ਇਹ ਬੱਚੀ।
ਤੋਰ ਕੇ ਦਿਖਾ ਦੇ ਫਿਰ ਬਾਈ। ਲੈ ਕੱਦ ਕਾਠ ਜਿੰਨੀ ਸੁਣਾ, ਉਹ ਦੋ ਦੰਦ ਬੈਠ ਦਿਖਾਈ ਆ, ਉਹਦੇ ਬਰਾਬਰ ਹੀ ਹੋਈ ਖੜੀ ਕਰਮ ਵਾਲੀ ਵੀ।
ਹਾਂ, ਤੋਰ ਕੇ ਦਿਖਾ।
ਇੱਥੇ ਅੱਖ ਉੱਖ ਦੇਖੋ ਲੈ, ਫੇਸ ਕੁਆਲਿਟੀ।
ਹਾਂ ਬਾਈ, ਗੁਲਾਬੀ ਅੱਖਾਂ ਦੇ ਇੱਧਰ ਯਾਰ, ਕਿਆ ਬਾਤ ਹੀ ਆ ਯਾਰ।
ਜਮਾ ਜਮਾ। ਇੱਥੋਂ ਦੇਖੋ, ਇਸ ਨੂੰ ਤੋਰ ਤਾਰ ਕੇ ਦਿਖਾਉਣਾ ਬੈਠ ਆਪਾਂ। ਟੀਕਾ ਭਰਾਉਂਦੇ ਕਾਬਲ ਆ ਲਗਭਗ ਨਾ ਬਾਈ ਫਿਰ।
ਹਾਂ ਹਾਂ ਬਾਈ,
ਬਾਕੀ ਹੁਣ ਰੁੱਤ ਵੀ ਸੋਹਣੀ ਐ, ਦਸੰਬਰ ਜਨਵਰੀ ਫਰਵਰੀ ਚ ਜਿਹੜੇ। ਮੈਂ ਮੋੜ ਲਿਆ ਵੀਰੇ, ਇੱਥੇ ਰੋਕ ਲਈ ਮਾੜਾ ਜਿਹਾ, ਰੋਕ ਲੈ।
ਦੇਖ ਕਬੂਤਰ ਦਾ ਬੱਚਾ ਹੀ ਆ ਬਾਈ। ਬੱਚੀ ਕਾਹਦੀ ਆ, ਦੇਖ ਗੁਲਾਬੀ ਅੱਖਾਂ ਦੇ ਇੱਧਰ।
ਦੇਖੋ ਜੀ। ਨਹੀਂ ਸੰਭੀ ਵਾਲੀ, ਸੰਭੀ ਵਾਲੀ ਵੀ ਚੰਗੀ ਆ।
ਬਾਹਲੇ ਮਹਿੰਗੇ ਟੀਕੇ ਦੇ ਆ ਬਾਈ ਯਾਰ। ਇਹਦੀ ਮਾਂ 35 ਕਿਲੋ ਤੋਂ ਸਟਾਰਟ ਹੋਈ ਸੀ ਪਹਿਲੇ ਸੂਏ।
ਅੱਛਾ ਠੀਕ ਹੈ, ਠੀਕ ਹੈ। ਲਓ ਦੇਖੋ ਜੀ,
ਹਾਂ, ਬੱਚਾ ਕਬੂਤਰ ਦਾ ਬੱਚਾ।
ਜਮਾ ਜਮਾ। ਕਿਤੇ ਹੁਣ ਬਾਹਲੀ ਚੰਗੀ ਜੀ ਕਰਕੇ ਰੇਟ ਤਾਂ ਨਹੀਂ ਗਾਂ ਵਾਲਾ ਕਰਦੇ ਆ ਕਿਤੇ?
ਨਹੀਂ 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 ਨਹੀਂ, ਰੇਟ ਤਾਂ ਉਹੀ ਆ, ਵੇਚਣ ਵਾਲੀ ਕਰਾਂਗੇ ਆਪਾਂ।
ਰੇਟ ਬੱਚਿਆਂ ਵਾਲਾ ਹੀ ਹੋਊਗਾ, ਵੇਚਣ ਵਾਲਾ ਰੇਟ ਹੀ ਕਰੀ ਫਿਰ।
ਹਾਂ, ਵੇਚਣ ਵਾਲਾ। ਨਹੀਂ ਨਹੀਂ ਨਹੀਂ, ਵੇਚਣ ਵਾਲਾ।
ਨਗੀਨੇ ਅੱਜ ਦੀ ਵੀਡੀਓ ਚ ਦੇਖ ਲਓ ਜੀ, ਦੋ ਦੰਦ ਹੈ, 20 ਦੰਦ ਦੀ ਕੱਚੀ ਪਈ ਆ ਨਾ ਇਹ, ਤੇ ਇਹ ਦੰਦੋਂ ਖੀਰੀ, ਬਹੁਤ ਸੋਹਣੀ ਬੱਚੀ ਆ ਦੇ ਵਿੱਚ।
ਹਾਂ, ਬਹੁਤ ਟੌਪ ਕੁਆਲਿਟੀ ਬੱਚਾ ਬਾਈ।
ਤੇ ਇਹਨੂੰ ਅੱਗੇ ਦਿਖਾਓ ਜੀ 3 ਨੰਬਰ ਨੂੰ।
ਇਹ ਵੀ ਖੀਰੀ ਆ ਬਾਈ, ਟੀਕੇ ਦੇ ਕਾਬਲ ਆ ਬਾਈ।
ਇਹ ਵੀ ਦੰਦੋਂ ਖੀਰੀ ਆ। ਹਾਂ, ਇਹ ਵੀ ਟੀਕੇ ਦੇ ਕਾਬਲ ਨਾ। ਕੱਦ ਕਾਠ ਇਹਦਾ ਵੀ ਉਨੇ ਹੀ ਪਹਿਲਾਂ ਵਾਲੀ ਬੱਚੀ ਦਾ।
ਹਾਂ ਹਾਂ, ਕੱਦ ਕਾਠ ਬਹੁਤ ਆ ਬਾਈ ਬੱਚੇ ਦਾ ਵੀ।
ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਤੇ ਥਣ ਦੇ ਵੀ ਚਾਰ ਹੀ ਮਿਲਣਗੇ।
ਚਾਰ ਬਾਈ ਚਾਰ, ਫੋੜ ਸਾਂਖ ਵੀ ਨਹੀਂ ਮਿਲਣੀ ਪੂਰਾ।
ਠੀਕ ਹੈ, ਚਾਰ ਥਣ ਮਿਲਣਗੇ। ਤੇ ਇੱਥੋਂ ਤੁਸੀਂ ਤੋਰ ਤਾਂ ਦੇਖ ਲਓ ਬੈਠ ਦੀ, ਕੱਦ ਕਾਠ ਇਹਦਾ ਵੀ ਚੰਗਾ। ਇਹ ਵੀ ਤਕਰੀਬਨ ਟੀਕਾ ਭਰਾਉਣ ਦੇ ਕਾਬਲ ਹੀ ਹੈਗੀ ਹੈ ਨਾ।
ਹਾਂ ਬਾਈ, ਟੀਕਾ ਭਰਾਉਣ ਦੇ ਕਾਬਲ ਹੀ ਆ ਬੱਚੇ, ਇਹ ਵੀ ਬਹੁਤ ਚੰਗੀ ਆ।
ਠੀਕ ਹੈ, ਠੀਕ ਹੈ। ਲਗਭਗ ਤਾਂ ਸਾਲ ਸਵਾ ਸਾਲ ਬੱਚਾ ਹੋਣਗੀਆਂ ਨਾ ਉਮਰ ਚ ਨਾ, ਸਾਲ ਸੂਲ ਦੀਆਂ।
ਹਾਂ ਹਾਂ, ਇਹਨੇ ਦਾ ਟੀਕੇ ਦੇ ਕਾਬਲ ਆ ਬਾਈ ਯਾਰ। ਲੈ ਪ੍ਰਿੰਟ ਬਹੁਤ ਸੋਹਣਾ, ਮੂੰਹ ਆ ਦੇ, ਛੋਟਾ ਜਿਹਾ ਮੂੰਹ ਆ ਬੱਚੇ ਦੇ।
ਹਾਂ, ਟੀਕੇ ਦੇ ਕਾਬਲ। ਇੱਥੇ ਰੁਕ ਜਾ ਵੀਰੇ ਥੋੜਾ। ਛੋਟਾ ਮੂੰਹ ਹੈ ਬਾਈ। ਕੰਨ ਕੁੰਨ ਦੇਖ ਲਓ ਬੱਚੀ ਦੇ, ਚਾਲ ਚੂਲ ਤੁਹਾਨੂੰ ਤੋਰ ਕੇ ਦਿਖਾਤੀ, ਕੋਈ ਲੰਗ ਲੁੰਗ ਨਹੀਂ। ਬਾਕੀ ਜਿਹੜਾ ਸਟਰਕਚਰ ਆ, ਫਿਟਿੰਗ ਆ ਸਰੀਰ ਦੀ, ਉਹ ਤੁਹਾਡੇ ਸਾਹਮਣੇ ਨਜ਼ਰ ਆ ਰਹੀ। ਚੰਗੀ ਵੈੜ ਆ ਕੁੱਲ ਮਿਲਾ ਕੇ। ਮੁੱਲ ਸਾਰਿਆਂ ਦੀ ਫੋਨ ਤੇ ਹੋ ਜੂ। ਹਾਂ ਬਾਈ ਫਿਰ ਹੈ ਵੀਰੇ ਗੱਲ, ਮੁੱਲ ਸਾਰਿਆਂ ਦੇ ਫੋਨ ਤੇ ਹੋ ਜੂਗਾ।
ਹਾਂ ਬਾਈ, ਸਾਰਿਆਂ ਦੇ ਫੋਨ ਤੇ ਕਰਾਏ ਮੁੱਲ ਯਾਰ। ਕਈ ਵਾਰੀ ਕੋਈ ਵੇਚਣ ਵਾਲਾ ਆਉਂਦਾ, ਅਗਲੇ ਨੇ ਗਾਂ ਵੇਚਣੀ ਹੁੰਦੀ ਆ।
ਹਾਂ ਚਲੋ ਕਿਵੇਂ ਆਹ ਵੈੜ ਕੱਢ ਲਿਆ, ਨਾਲ ਦੱਸੀ ਚੱਲ ਡਿਟੇਲ ਕੀ ਇਹਦੀ। ਸੂਣ ਵਾਲੀ ਆ,
ਇਹ ਸੂਣ ਵਾਲੀ ਆ ਵੀਰੇ, ਇਹ ਲੈ ਜੂਗੀ ਵਾਲੇ 8-10 ਦਿਨ ਲੈ ਜੂਗੀ।
8-10 ਦਿਨ ਹਜੇ ਕੱਚੀ ਪਈ ਆ, ਥੋੜੀ ਰੰਗ ਡੱਬਾ ਪਰ ਕ੍ਰਾਸ ਚ ਆ ਗਈ ਮਾੜੀ ਜਿਹੀ ਨਾ।
ਹਾਂ,
ਹਾਂ ਲਓ ਦੇਖੋ ਜੀ, ਥਣ ਥੱਲੇ ਹਜੇ 10 ਦਿਨ ਦੀ ਕੱਚੀ ਪਈ, 8 ਦਿਨ ਦੀ। ਤੇ ਲੇਵਾ ਕਰਮ ਵਾਲੀ ਟੈਂਪਰੇਚਰ ਵਧੀਆ ਪਈ ਨਾ।
ਵਜਨ ਵੁਜਨ ਬਹੁਤ ਆ ਬਾਈ। ਹਾਂ, ਚੱਲ ਬਾਈ 20 ਲੀਟਰ। ਦੂਜੇ ਸੂਏ ਵਹਿੜ ਆ ਬਾਈ।
ਠੀਕ ਹੈ।
ਹਾਂ,
ਥੋੜਾ ਪੈਰ ਬੇਮਲਮਾਈ ਲੱਗਦੀ ਨਾ, ਉਹ ਵੀ ਲੱਗਦਾ।
ਨਹੀਂ ਨਹੀਂ, ਇਹ ਤਾਂ ਇੱਥੇ ਤਿਲਕਣ ਦੇ ਕਰਕੇ ਇਹ ਜਿਹਾ ਪੈਰ ਪੂਰਾ ਤਾਂ ਪੂਰਾ।
ਹਾਂ ਹੌਲੀ ਚੱਲੀ ਮਾੜਾ, ਇੱਥੋਂ ਫੇਸ ਕੁਆਲਿਟੀ ਰੋਕੀ ਮਾੜਾ, ਥੋੜਾ ਕਾਹਲਾ ਕਰ ਜਾਣਾ ਪਰ ਇੱਥੋਂ ਚੈੱਕ ਕਰ ਲਓ ਥਣ ਲੇਵਾ, ਚਾਰੇ ਥਣ ਨਿਖੜੇ ਆ, ਪਿੱਛੇ ਮਾੜੀ ਬੇਮਲੂਮੀ ਜੀ ਪਿੱਛੇ ਬੈਕ ਸਾਈਡ ਵਾਲੀ ਹੈਗੀ, ਮੂਹਰੇ ਵਿਚਾਲੇ ਕੋਈ ਨਹੀਂ।
ਹੌਲੀ ਦੇ ਲੈ ਬਾਈ ਤੁਰ ਕੇ। ਕਾਹਲ। ਉਹਦਾ ਚੱਲਦੀ ਨਹੀਂ ਬਾਈ ਜਾਨ।
ਤੇ ਇਹ ਗਾਵਾਂ ਦੇ ਆਮ ਹੀ ਹੋਈ ਨਹੀਂ ਪਾਣੀ ਬਚੀ ਤਾਂ, ਬਾਕੀ ਚੱਲਦੀ ਹੁੰਦੀ ਨਹੀਂ ਇਹ।
ਹੂੰ
ਬਾਕੀ ਜੇ ਦੇਖੋ ਜਿਹੜਾ ਭਰਾ ਖਰੀਦੂ ਆ ਕੇ ਦੇਖ ਲੂ ਚ ਵੀ ਸੁਰਾਖ ਹੈ ਕਿ ਨਹੀਂ ਇਹਦਾ ਨਾ, ਉਹ ਉਹਨਾਂ ਦੀ ਫਰਜ਼ ਬਣਦਾ। ਤੇ ਇਹ ਸੂਆ ਕਿਹੜਾ ਸੂੰਦੀ ਬਈ ਇਹ?
ਇਹ ਦੂਜੇ ਸੂਏ।
ਦੂਜਾ ਸੂਆ ਸੂੰਦੀ ਆ। ਤੇ ਅੱਗੇ ਜੀ ਆਹ ਵੀ ਕੱਦ ਕਾਠ ਬਹੁਤ ਆ ਗਿਆ ਨਾ ਬੈਠ ਦਾ।
ਹਾਂ, ਇਹ ਪਲੂਣ ਬੱਚੀ ਆ ਬਾਈ।
ਇਹ ਪਲੂਣ ਬੈੜ ਆ। ਕਿੰਨੇ ਕੁ ਟਾਈਮ ਦੀ ਕੱਚੀ ਪਈ ਆ ਹਜੇ?
ਇਹ ਲੈ ਜੂਗੀ ਬਸ, ਇਹ ਤਾਂ 2-4 ਦਿਨ ਹੀ ਰਹੂ ਬਾਈ।
2-4 ਕੁ ਦਿਨ ਲੈਂਦੀ ਸੂਣ ਦੇ, ਹੈਂ?
ਹੂੰ ਹੂੰ ਬਾਈ।
ਠੀਕ ਆ, ਇੱਥੋਂ ਦਾ ਥਣ ਦੇਖੋ ਜੀ, ਜਿਵੇਂ ਪਲੂਣ ਵੈੜ ਥਣ ਹੁੰਦੇ ਉਵੇਂ ਥਣ ਨੇਗੇ। ਹਜੇ ਅੱਡਰ ਦੀ ਕੁਆਲਿਟੀ ਤਿਆਰ ਕਰਦੀ ਆਉਂਦੀ ਹੈਗੀ ਤੇ ਹਜੇ ਢਿੱਲ ਪਈ ਆ ਲੇਵੇ ਵਿੱਚ ਕਾਫੀ। ਲਓ ਦੇਖੋ ਜੀ, ਕੱਦ ਕਾਠ ਵੈੜ ਦਾ ਬਹੁਤ ਆ ਨਾ।
ਹੂੰ।
ਠੀਕ ਆ, ਇੱਥੋਂ ਮੋੜ ਲਓ, ਰੋਕ ਲਓ 2 ਮਿੰਟ, ਇੱਥੇ ਰੁਕੂਗੀ।
ਹੂੰ, ਰੁਕੂ ਜੀ।
ਇੱਥੇ ਰੋਕ ਕੇ ਤੁਹਾਨੂੰ ਦਿਖਾ ਰਿਹਾ ਜੀ, ਪੂਰੀ ਬੀਹੀ ਚ ਲੰਬੀ ਆਊ, ਕਰ ਲੰਬੀ ਸਮਾਰ ਕੇ ਇਹਨੂੰ ਦਿਖਾ ਦੇ ਕੱਦ।
ਲੰਮੀ ਕੱਦ ਬਹੁਤ ਦਾ ਬਾਈ ਯਾਰ।
ਦੁੱਧ ਕਿੰਨਾ ਕੁ ਪਾ ਦੂ ਲਗਭਗ ਜੀ?
ਦੁੱਧ 20 ਲੀਟਰ ਪਹਿਲਣ ਵੱਛੀ ਦੇ ਵੀ ਦੋ ਦੰਦ ਹੀ ਆ ਮੇਰੇ ਹਿਸਾਬ ਨਾਲ।
ਦੰਦੋਂ ਦੋ ਦੰਦ ਹੈ। ਚਲੋ ਜੇ ਚਾਰ ਹੋ ਤਾਂ ਵੀ ਕਿਤਾ, ਜਦੋਂ ਸੂਣ ਵਾਲੀ ਹੋਈ ਆ ਇਹ ਤਾਂ ਫੇਰ ਤਾਂ ਵੱਖਰੀ ਗੱਲ, ਬਾਕੀ ਦੰਦ ਚੈੱਕ ਕਰ ਲਓ ਜਿਹੜਾ ਭਰਾ ਖਰੀਦਣਾ ਹੋਊਗਾ। ਥੋੜੀ ਚੱਲ ਲਓ ਜੀ, ਥੋੜਾ ਜਿਹਾ ਤੁਹਾਨੂੰ ਪਤਾ ਪਲੂਣ ਵੱਛੀਆਂ ਨਹੀਂ ਆ, ਥੋੜਾ ਅੰਦਰ ਜਾਂਦੀ ਕਾਹਲਾ ਕਰ ਜਾਂਦਾ ਪਸ਼ੂ, ਥੋੜੀ ਅੱਚ ਵੀ ਕਰ ਦਿੰਦੇ। ਤੇ ਪੰਜ ਤੁਹਾਨੂੰ ਪਸ਼ੂ ਦਿਖਾਤੇ ਆਪਾਂ, ਬਸ ਚੈੱਕ ਕਰ ਲਓ ਜੀ ਵੈੜ। ਠੀਕ ਹੈ, ਤੇ ਅੱਗੇ ਆਹ ਜਿਹੜੀ ਵੱਛੀ ਬਾਹਰ ਖੜੀ ਹੈ, ਕਿੰਨੀ ਕੁ ਉਮਰ ਦੀ ਹੈ?
ਇਹਦਾ 4 ਕੁ ਮਹੀਨੇ ਦਾ ਬਾਈ, 3-4 ਮਹੀਨਿਆਂ ਦੀ ਆ।
3-4 ਕੁ ਮਹੀਨੇ ਵੱਛੀ ਹੈ।
ਵੱਛੀ ਤਾਂ ਕੁਆਲਿਟੀ ਬਹੁਤ ਚੰਗੀ ਆ ਵੱਛੀ ਦੀ ਬਾਈ ਇਹਦੀ।
ਤੇ 3-4 ਕੁ ਮਹੀਨੇ ਦੀ ਉਮਰ ਹੈ। ਥਣ ਚਾਰ ਹੀ ਮਿਲਣਗੇ?
ਥਣ ਚਾਰ ਹੀ।
ਮਾਂ ਤੋਂ ਦੁੱਧ ਕਿੰਨਾ ਕੁ ਹੈ?
ਇਹਦਾ ਹੈਗਾ ਗਾ ਆਪਣਾ 24-25 ਕਿਲੋ ਦੁੱਧ ਆ ਬਾਈ ਮਾਂ ਦਾ।
ਜਿਵੇਂ ਆਮ ਘਰਾਂ ਵਾਲੇ ਜਿਵੇਂ
ਖੜੀ ਆ, ਸਬੂਤ ਖੜੀ ਆ ਇਹਦੀ ਮਾਂ ਦਾ ਲੈ।
ਅੱਛਾ ਬਾਈ, ਇੱਥੇ ਹੀ ਮੋੜ ਲੈ, ਇੱਥੇ ਹੀ ਮੋੜ ਲਈ, ਬਸ ਇੱਥੇ ਹੀ ਮੋੜ ਲਾ ਯਾਰ। ਵੱਛੀ ਬਹੁਤ ਸੋਹਣੀ ਯਾਰ, ਹਨਾ?
ਹਾਂ, ਬਹੁਤ ਸੋਹਣੀ ਵੱਛੀ, ਮੂੰਹ ਬਹੁਤ ਸੋਹਣਾ ਵੱਛੀ ਦਾ ਬਾਈ।
ਹਾਂ।
ਛੋਟਾ ਕੰਨ ਆ।
ਹਾਂ, ਪਿਆਰੀ ਆ ਵੱਛੀ ਪੂਰੀ। ਚਾਰ ਵਾਰ ਇਹਦਾ ਮੁੱਲ ਤਾਂ ਕਰੀ ਦੇ ਫਿਰ।
ਹਾਂ।
ਛੋਟੀ ਜੀ ਆ।
ਇਹਦਾ ਦੇਣ ਲੈਣ 12,000 ਆ ਬਾਈ ਯਾਰ।
12,000 ਰੁਪਿਆ। ਚਲ ਬਾਕੀ ਉਹ ਚ ਥੋੜਾ ਤਾਂ ਮਾਣ ਤਾਣ ਕਰ ਦੂ, ਹਨਾ। ਲਓ ਦੇਖੋ ਜੀ, ਤੁਹਾਨੂੰ ਫੇਸ ਕੁਆਲਿਟੀ ਫੇਰ ਦਿਖਾ ਦੇਣਾ। ਦੇਖੀ ਪੁੱਤ ਓਏ, ਲੈ ਦੇਖੋ, ਹੋਰ ਦਾ ਫੇਸ ਕੁਆਲਿਟੀ ਯਾਰ ਬੜੀ ਨਾ ਪਿਆਰੀ ਬੜੀ ਆ। ਜਿਹਨੇ ਭਰਾ ਨੇ ਕੋਈ ਸ਼ੌਂਕ ਨਾਲ ਸਾਂਭਣੀ, ਕੋਈ ਛੋਟਾ ਬੱਚਾ ਕਹਿੰਦਾ ਵੀ ਘਰੇ ਪਸ਼ੂ ਰੱਖੇ ਥਾਂ ਹਨਾ, ਉਸ ਹਿਸਾਬ ਨਾਲ ਵੱਛੀ ਇਹ ਸੋਹਣੀ ਆ। ਕੱਦ ਕਾਠ 4 ਮਹੀਨੇ ਹੁੰਦਾ।
ਹਿੱਸਾ ਬਹੁਤ ਸੋਹਣਾ ਵੱਛੀ ਦਾ ਬਾਈ।
ਪੂਰੇ ਪਾਲੇ ਖੜਮੇ ਪੂਰੇ ਦੀ ਹੈਗੀ, ਕੋਈ ਐਂ ਢਾਲ ਢੂਲ ਪੂਰੇ ਜਮਾਂ ਹੈਗਾ।
ਨਾ ਨਾ ਨਾ।
ਥਣ ਚਾਰ ਹੀ ਆ ਵੱਛੀ ਦੇ।
ਹਾਂ ਹਾਂ, ਥਣ ਚਾਰ ਹੀ ਆ ਬਾਈ।
ਲਓ ਜੀ, ਤੇ ਇਹਨਾਂ ਚੱਕਰ ਹੀ ਫੇਰ ਨਿਗਾਹ ਮਾਰ ਲਓ। ਤੁਹਾਨੂੰ ਦਿਖਾ ਦੇਣਾ ਨੇੜੇ ਹੋ ਕੇ, ਮੂੰਹਾਂ ਦਿਖਾ। ਆਹ ਵੱਛੀ ਦੇਖੋ, ਦੋ ਦੰਦ ਵਹਿੜ ਹੈ, 20 ਦਿਨ ਦੀ ਕੱਚੀ ਹੈ ਨਾ ਜੇ ਲਗਭਗ?
20 ਦਿਨਾਂ ਦੀ ਕੱਚੀ ਆ ਬਾਈ।
ਇੱਥੇ ਤੁਹਾਨੂੰ ਕਵੈਨੀ ਸਾਈਡ ਤੋਂ ਦਿਖਾ ਲੈ, ਰਹਿੰਦੀ ਸੀ ਇਧਰੋਂ ਕਵੈਨੀ ਸਾਈਡ ਦਿਖਾਉਣ ਵਾਲੇ।
ਤੇ ਦੁੱਧ ਇਹਨੇ 24-25 ਕਿਲੋ ਦੇਣਾ ਪਹਿਲਣ ਵੱਛੀ ਨੇ ਬਾਈ।
ਪੂਰੇ ਟੌਪ ਕਲਾਸ ਦੇ ਨਗੀਨੇ ਦੇਖੋ ਜੀ। ਆਹ ਵਹਿੜਾਂ ਬਾਈ ਨੇ ਵਿੱਚ ਇਹ ਵੱਛੀ ਆ ਖੀਰੀ। ਸੋ ਜਿਹੜਾ ਤੁਹਾਨੂੰ ਪਸ਼ੂ ਪਸੰਦ ਆਉਂਦਾ, ਇੱਥੇ ਆ ਕੇ ਪਿੰਡ ਨੈਣੇ ਵਾਲੇ, ਤਹਿਸੀਲ ਇਹਨੂੰ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈ। ਮੋਬਾਈਲ ਨੰਬਰ 77107 37100 ਨੰਬਰ ਆ ਬਾਈ ਦਾ, ਆ ਕੇ ਦੇਖ ਕੇ ਖਰੀਦ ਸਕਦੇ ਹੋ। ਸੋ ਧੰਨਵਾਦ ਜੀ।